ਅਜੇ ਮੰਗੂਪੁਰ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਤੇ ਸਮੂਹ ਅਹੁਦੇਦਾਰਾਂ ਵੱਲੋਂ ਅੱਜ ਬੀ ਆਰ ਅੰਬੇਦਕਰ ਚੌਂਕ ਵਿਖੇ ਸਭ ਤੋਂ ਪਹਿਲਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬੁੱਤ ਨੂੰ ਫੁੱਲ ਮਾਲਾਵਾਂ ਪਾਈਆਂ ਗਈਆਂ ਅਤੇ ਇਸ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ ਅਜੇ ਮੰਗੂਪੁਰ ਨੇ ਦੱਸਿਆ ਹੈ ਕਿ ਭਾਜਪਾ ਨੇਤਾ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣ ਖਿਲਾਫ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਇਹ ਰੋਸ ਪ੍ਰਦਰਸ਼ਨ ਡਿਪਟੀ ਕਮਿਸ਼ਨਰ ਦਫ਼ਤਰ ਜਾ ਕੇ ਖਤਮ ਕੀਤਾ ਅਤੇ ਇੱਕ ਮੰਗ ਪੱਤਰ ਸਹਾਇਕ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ।
ਗੱਲ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ ਬੁਲੰਦ ਕਰਨ ਲਈ ਅੱਜ ਸਾਡੇ ਵਿੱਚ ਸ਼ਾਮਿਲ ਹੋਏ ਆ। ਅਸੀਂ ਬੀਜੇਪੀ ਨੂੰ ਆ ਦੱਸਿਆ ਚਾਹੁੰਦੇ ਆ ਕਿ ਜਿਹੜਾ ਦੇਸ਼ ਹੈ ਕਨਸਟੀਟਿਊਸ਼ਨ ਦੇ ਮੁਤਾਬਿਕ ਚੱਲੂਗਾ, ਆਰਐਸਐਸ ਦੇ ਵਿਧਾਨ ਦੇ ਮੁਤਾਬਿਕ ਨਹੀਂ ਚੱਲੂਗਾ। ਜਿਹੜਾ ਅਮਿਤ ਸ਼ਾਹ ਨੇ ਜਿਹੜੀ ਮਾੜੀ ਸ਼ਬਦਾਵਲੀ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਵਰਤੀ ਹੈ, ਉਹਦੇ ਲਈ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੇਰਾ ਮੰਨਣਾ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹਨਾਂ ਤੋਂ ਆ ਬਰਦਾਸ਼ਤ ਨਹੀਂ ਹੁੰਦਾ ਕਿ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਨੇ ਕਿੱਦਾਂ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਦਿੱਤਾ, ਕਿੱਦਾਂ ਪੜ੍ਹਾਈ ਸਾਰਿਆਂ ਲਈ ਇੱਕ ਬਰਾਬਰ ਕਰ ਦਿੱਤੀ, ਕਿੱਦਾਂ ਆਮ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਕਿੱਦਾਂ ਘਰਾਂ ਵਿੱਚ ਨੌਕਰੀਆਂ ਦੇ ਦਿੱਤੀਆਂ। ਆ ਜਿਹੜੀ ਬੀਜੇਪੀ ਦੀ ਸੋਚ ਹੈ, ਆ ਇਹਨਾਂ ਨੇ ਮਖੌਟਾ ਤਾਂ ਐ ਪਾਇਆ ਹੋਇਆ ਕਿ ਆ ਮਹਾਤਮਾ ਗਾਂਧੀ ਦੀ ਸੋਚ ਤੇ ਚੱਲਦੇ ਪਏ ਆ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਦੇ ਪਏ ਆ। ਜੋ ਪਾਰਲੀਮੈਂਟ ਵਿੱਚ ਹੋਇਆ, ਜੋ ਰੱਬ ਰਾਜਿਆ ਸਭਾ ਵਿੱਚ ਅਮਿਤ ਸ਼ਾਹ ਨੇ ਕਿਹਾ, ਉੱਥੋਂ ਇਹਨਾਂ ਦਾ ਮਖੌਟਾ ਉਤਰ ਗਿਆ। ਅੱਜ ਦੇ ਦਿਨ ਪਤਾ ਲੱਗਦਾ ਪਿਆ ਬੀਜੇਪੀ ਦੀ ਕੀ ਸੋਚ ਹੈ। ਔਰ ਸਭ ਤੋਂ ਮਾੜੀ ਗੱਲ ਆ ਹੈ ਕਿ ਅਗਰ ਇਹਨਾਂ ਦੇ ਹੋਮ ਮਿਨਿਸਟਰ ਨੇ ਕੁਝ ਮਾੜੀ ਗੱਲ ਕਹੀ ਸੀਗੀ, ਉਸ ਤੋਂ ਬਾਅਦ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ, ਉਹ ਵੀ ਉਹਦੀ ਗੱਲ ਨੂੰ ਹੀ ਪੂਰਦੇ ਪਏ ਆ ਔਰ ਉਹਨੂੰ ਸਹੀ ਕਰਦੇ ਪਏ ਆ। ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕੀਤਾ। ਦੇਸ਼ ਵਿੱਚ ਹਰ ਜਗ੍ਹਾ ਪ੍ਰਦਰਸ਼ਨ ਹੁੰਦਾ ਪਿਆ ਔਰ ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਵਾਅਦਾ ਕਰਿਆ ਚਾਹੁੰਦਾ, ਕਾਂਗਰਸ ਪਾਰਟੀ ਤੁਹਾਡੇ ਨਾਲ ਵਾਅਦਾ ਕਰਿਆ ਚਾਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਚਾਹੇ ਪਾਰਲੀਮੈਂਟ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਰਵਾਂਗੇ।
ਲੀਗਲੀ ਤੌਰ ਤੇ ਕੋਰਟ ਵਿੱਚ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਜਿੱਥੇ ਜਾਣ ਦੀ ਲੋੜ ਉੱਥੇ ਵੀ ਜਾਵਾਂਗੇ, ਸੜਕਾਂ ਤੇ ਵੀ ਉਤਰਾਂਗੇ ਤੇ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਹਾਂ, ਜਿਹੜੀ ਬੀਜੇਪੀ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਜਿਹੜਾ ਰਾਹੁਲ ਗਾਂਧੀ ਜੀ ਤੇ ਉਹਨਾਂ ਨੇ ਪਰਚਾ ਕੀਤਾ, ਅੱਦਾਂ ਦੇ ਚਾਹੇ ਪੂਰੇ ਦੇਸ਼ ਵਿੱਚ ਸਮੂਹ ਕਾਂਗਰਸ ਪਾਰਟੀ ਦੇ ਪਰਚੇ ਕਰ ਦੇਣ, ਪਰ ਅਸੀਂ ਦੇਸ਼ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਗਲਤ ਸੋਚਾਂ ਹੈਗੀਆਂ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹਾਂਗੇ।
ਅਗਲਾ ਕੀ ਏਜੰਡਾ ਮੈਮ?